ਹੁਣ ਮੈਂ ਸਨਿਮਰ ਬੇਨਤੀ ਕਰਾਂਗਾ ਜੀ, ਵੰਗਾਰ ਮੈਗਜ਼ੀਨ ਦੇ ਸੰਪਾਦਕ, ਉੱਘੇ ਪੰਥ ਦਰਦੀ, ਪੰਥ ਦੇ ਮਹਾਨ ਵਿਦਵਾਨ ਲੇਖਕ, ਜਿਨ੍ਹਾਂ ਨੇ ਸਿੱਖ ਸੰਘਰਸ਼ਿਆਂ ਸੰਘਰਸ਼ ਦੇ ਯੋਧਿਆਂ ਦੀ ਦਾਸਤਾਨ ਨੂੰ ਕਲਮਬੰਦ ਕਰਕੇ ਪੰਥ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਸਰਦਾਰ ਬਲਜੀਤ ਸਿੰਘ ਜੀ ਖਾਲਸਾ ਪਹੁੰਚੇ ਨੇ। ਦੋ ਮਿੰਟ ਵਾਸਤੇ ਉਹਨਾਂ ਨੇ ਹਾਜ਼ਰੀ ਭਰਨੀ ਹੈ। ਸਰਦਾਰ ਬਲਜੀਤ ਸਿੰਘ ਜੀ ਖਾਲਸਾ ਜੀ ਆਪ ਜੀ ਦੇ ਸਨਮੁਖ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ, ਕੌਮ ਦੇ ਜੁਝਾਰੂ ਜਰਨੈਲ ਸ਼ਹੀਦ babagurbachansinghji manochahal, ਉਹਨਾਂ ਦਾ ਬੱਤੀਵਾਂ ਸ਼ਹੀਦੀ ਸਮਾਗਮ ਅੱਜ ਅਸੀਂ ਇੱਥੇ ਮਨਾ ਰਹੇ ਹਾਂ ਤੇ ਮੈਨੂੰ ਇਹ ਮਾਣ ਇਹ ਮਾਣ ਰਹੇਗਾ ਕਿ babagurbachansinghji manochahal ਦੀ ਜੀਵਨੀ, ਉਹਨਾਂ ਦੀ ਸੰਘਰਸ਼ ਦੀ ਦਾਸਤਾਨ ਲਿਖਣ ਦੇ ਲਈ ਉਹਨਾਂ ਪਰਿਵਾਰਾਂ, ਉਹਨਾਂ ਯੋਧਿਆਂ ਨਾਲ ਮੁਲਾਕਾਤ ਕਰਨ ਦਾ ਸਬੱਬ ਬਣਿਆ ਜਿਨ੍ਹਾਂ ਨੇ babagurbachansinghji manochahal ਦਾ ਸਾਥ ਮਾਣਿਆ, ਜਿਨ੍ਹਾਂ ਘਰਾਂ ਦੇ ਵਿੱਚ babagurbachansinghji manochahal ਜਿਸ ਵੇਲੇ ਪੰਜਾਬ ਦੇ ਚੱਪੇ ਚੱਪੇ ਦੇ ਉੱਤੇ Punjab police, C R P, B S F, army, ਇਹ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਆਪਰੇਸ਼ਨ ਕਰਕੇ, ਘਰਾਂ ਦੀਆਂ ਤਲਾਸ਼ੀਆਂ ਲੈ ਕੇ ਆਪਰੇਸ਼ਨ ਚਲਾ ਰਹੇ ਸੀ, ਉਸ ਵੇਲੇ babagurbachansinghji manochahal ਵਰਗੇ ਸੂਰਮੇ ਸਿਰ ਤਲੀ ਦੇ ਉੱਤੇ ਰੱਖ ਕੇ ਕੌਮ ਦੀ ਆਜ਼ਾਦੀ ਲਈ ਜੰਗ ਲੜ ਰਹੇ ਸੀ। ਤੇ ਜਿਨ੍ਹਾਂ ਗੁਣਾਂ ਦਾ ਉਹਨਾਂ ਦੀ ਮਹਾਨ ਸ਼ਖਸੀਅਤ ਦੇ ਵਿੱਚ ਕਿਸ ਤਰ੍ਹਾਂ ਦੇ ਉੱਚ ਪਾਏ ਦੇ ਗੁਣ ਸਨ, ਇਹ ਜਿਸ ਵੇਲੇ ਉਹਨਾਂ ਸਿੰਘਾਂ, ਉਹਨਾਂ ਪਰਿਵਾਰਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਦਾ ਜਿਨ੍ਹਾਂ ਨੇ babagurbachansinghji manochahal ਦਾ ਸਾਥ ਮਾਣਿਆ, ਤੇ ਪਤਾ ਲੱਗਦਾ ਕਿ ਕਿੰਨੀ ਮਹਾਨ ਸ਼ਖਸੀਅਤ ਸੀ। ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਸਿਪਾਹੀ ਹੋਵੇ, ਜਿਹੜਾ ਫੌਜੀ ਹੋਵੇ, ਜਿਹੜਾ ਜਰਨੈਲ ਹੋਵੇ, ਉਹ ਜ਼ਰੂਰੀ ਨਹੀਂ ਕਿ ਉੱਚ ਪਾਏ ਦਾ ਵਿਦਵਾਨ ਹੋਵੇ, ਸਿਆਣਾ ਹੋਵੇ। ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਰਾਜ ਮਾਣਿਆ ਉਸ ਦੌਰ ਦੇ ਵਿੱਚ ਵੀ, ਕਿਉਂਕਿ ਇਹ ਦੁਨੀਆ ਦੇ ਵਿੱਚ ਇੱਕ ਸੱਚਾਈ ਹੈ ਕਿ ਜਦੋਂ ਕਿਸੇ ਦੇ ਹੱਥ ਵਿੱਚ ਤਾਕਤ ਆ ਜਾਵੇ ਤੇ ਨਾਲ ਹੰਕਾਰ ਵੀ ਆ ਜਾਂਦਾ ਕਿ ਅਸੀਂ ਸਾਡੇ ਸਾਹਮਣੇ ਕਿਸੇ ਦੀ ਹਸਤੀ ਕੋਈ ਨਹੀਂ। ਪਰ ਉਸ ਤਾਕਤ ਦੇ ਵਿੱਚ ਆਪਣੇ ਹੋਸ਼ੋ ਹਵਾਸ਼ ਨੂੰ ਕਾਇਮ ਰੱਖਣਾ, ਇਹ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵਰਗੇ ਜੁਝਾਰੂ ਜਰਨੈਲਾਂ ਦੇ ਹਿੱਸੇ ਦੇ ਵਿੱਚ ਆਇਆ। ਉਹਨਾਂ ਨੂੰ ਪਤਾ ਸੀ, ਜਿਵੇਂ ਭਾਈ ਗਜਿੰਦਰ ਸਿੰਘ ਨੇ ਲਿਖਿਆ ਕਿ ਕੱਲੀ ਹਥਿਆਰਾਂ ਦੀ ਤਾਕਤ ਨਾਲ ਤੁਸੀਂ ਜੰਗ ਫਤਿਹ ਨਹੀਂ ਕਰ ਸਕਦੇ। ਉਦੋਂ ਤੱਕ ਸਫਲਤਾ ਦੀ ਆਸ ਨਹੀਂ ਕੀਤੀ ਜਾ ਸਕਦੀ ਜਦੋਂ ਤੱਕ ਇੱਕ ਏ ਕੇ ਸੰਤਾਲੀ ਵਾਲੇ ਹੱਥ ਦੇ ਨਾਲ ਹਜ਼ਾਰਾਂ ਹੱਥ ਜਿਹੜੇ ਆਮ ਲੋਕਾਂ ਦੇ ਖੜੇ ਨਾ ਹੋਣ। ਤੇ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਇਸ ਹਕੀਕਤ ਨੂੰ, ਇਸ ਸੱਚਾਈ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਉਹ ਆਮ ਕਿਹਾ ਕਰਦੇ ਸੀ ਕਿ ਇਕੱਲੇ ਹਥਿਆਰਾਂ ਦੇ ਜ਼ੋਰ ਅਸੀਂ ਲੜਾਈ ਨਹੀਂ ਜਿੱਤ ਸਕਦੇ, ਆਪਣਾ ਇੱਕ ਸਿਆਸੀ ਫਰੰਟ ਜਿਹੜਾ ਉਹ ਬਣਾਉਣਾ ਉਹ ਵੀ ਬਹੁਤ ਜ਼ਰੂਰੀ ਹੈ। ਤੇ ਖਾਸ ਤੌਰ ਤੇ ਚੋਣਾਂ ਲੜਨੀਆਂ। ਅਸਲ ਵਿੱਚ ਅੱਜ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕੌਮੀ ਘਰ ਦੇ ਲਈ ਰੈਫਰੈਂਡਮ ਕਰਾਉਣ ਦੀ ਇੱਕ ਲਹਿਰ ਜਿਹੜੀ ਹੈ ਉਹ ਚੱਲ ਰਹੀ ਹੈ। ਤੇ ਉਸ ਲਹਿਰ ਨੇ ਪੂਰੀ ਦੀ ਪੂਰੀ ਭਾਰਤੀ ਸਟੇਟ ਨੂੰ ਕਾਂਬਾ ਛੇੜਿਆ ਹੋਇਆ। ਜਿੱਥੇ ਵੀ ਪਤਾ ਲੱਗ ਜਾਂਦਾ ਕਿ ਫਲਾਣਾ ਕੋਈ ਬੰਦਾ ਰੈਫਰੈਂਡਮ ਦੇ ਹੱਕ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਿਹਾ, ਉਹਦੇ ਉੱਤੇ ਕਈ ਤਰ੍ਹਾਂ ਦੇ ਸੰਗੀਨ ਦੋਸ਼ ਲਾ ਕੇ, ਕਈ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ, ਤਾਂ ਕਿ ਇੰਨੀ ਦਹਿਸ਼ਤ ਜਿਹੜੀ ਹੈ ਪੈਦਾ ਕਰ ਦਿੱਤੀ ਜਾਵੇ ਪੰਜਾਬ ਦੇ ਵਿੱਚ ਕਿ ਕੋਈ ਪੰਜਾਬ ਦੇ ਵਿੱਚ ਰੈਫਰੈਂਡਮ ਦੀ ਗੱਲ ਕਰਨ ਦੀ ਵੀ ਜੁਰਤ ਨਾ ਕਰੇ। ਪਰ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਨੇ ਉਸ ਵੇਲੇ, ਜਿਸ ਵੇਲੇ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਲਹਿਰ ਸੀ ਜੁਝਾਰੂ ਸਿੰਘਾਂ ਦੇ ਹੱਕ ਦੇ ਵਿੱਚ, ਉਸ ਵੇਲੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਅਤੇ ਇਹ ਚੋਣਾਂ ਖਾਲਿਸਤਾਨ ਦਾ ਰੈਫਰੈਂਡਮ ਸਾਬਤ ਹੋਣਗੀਆਂ। ਅਸੀਂ ਚੋਣਾਂ ਲੜ ਕੇ ਪੰਜਾਬ ਅਸੈਂਬਲੀ ਦੇ ਵਿੱਚ ਇਹ ਮਤਾ ਪਾਸ ਕਰਾਂਗੇ ਕਿ ਸਿੱਖ ਕੌਮ ਭਾਰਤ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਤੇ ਅਸੀਂ ਆਪਣੀ ਕੌਮ ਦਾ ਇੱਕ ਵੱਖਰਾ ਕੌਮੀ ਘਰ, ਇੱਕ ਵੱਖਰਾ ਮੁਲਕ ਚਾਹੁੰਦੇ ਹਾਂ।
ਇਹ ਇੱਕ ਵਾਰ ਇੰਟਰਵਿਊ ਅਸੀਂ ਜਿਨ੍ਹਾਂ ਨੇ ਪੁਰਾਣਾ ਸਮਾਂ ਉਹ ਵੇਖਿਆ, ਉਹਨਾਂ ਨੂੰ ਪਤਾ ਕਿ ਇੰਡੀਆ ਟੂਡੇ ਦੇ ਪੱਤਰਕਾਰ ਇੱਕ ਵਾਰੀ ਲੱਭਦੇ, ਇਹ ਸਰਦਾਰ ਅਮਰਜੀਤ ਸਿੰਘ ਜੀ ਬਣਚੜੀ ਇੱਥੇ ਬੈਠੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ। ਤੇ ਉਹਦੇ ਵਿੱਚ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਨੇ ਜਦੋਂ ਆਪਣੇ ਇਸ ਸਟੈਂਡ ਦੀ ਗੱਲ ਕੀਤੀ ਤੇ ਤਰਥੱਲੀ ਮੱਚ ਗਈ। ਤਵਲੀਨ ਸਿੰਘ ਨਾਂ ਦੀ ਇੱਕ ਪੱਤਰਕਾਰ, ਉਹਨੇ ਲਿਖਿਆ ਕਿ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵਰਗੇ ਖਾੜਕੂ ਜੋ ਕੁਝ ਸੋਚ ਰਹੇ ਨੇ, ਸਾਡੀ ਦੇਸ਼ ਦੇ ਹੁਕਮਰਾਨ ਉਹਨਾਂ ਗੱਲਾਂ ਨੂੰ ਸਮਝ ਨਹੀਂ ਰਹੇ, ਉਹਨਾਂ ਨੂੰ ਸਮਝਣਾ ਚਾਹੀਦਾ। ਪਰ ਇਹ ਸਾਡੀ ਇੱਕ ਬਦਕਿਸਮਤੀ ਹੈ ਕਿ ਸਾਡੀ ਕੌਮ ਦੀਆਂ ਜੁਝਾਰੂਆਂ ਦੇ ਵਿੱਚੋਂ ਕੁਝ ਧਿਰਾਂ ਜਿਹੜੀਆਂ, ਉਹਨਾਂ ਨੇ ਇਹ ਜ਼ੋਰ ਪਾਇਆ ਕਿ ਅਸੀਂ ਇਹ ਇਲੈਕਸ਼ਨ ਨਹੀਂ ਲੜਨੀ, ਅਸੀਂ ਚੋਣਾਂ ਦਾ ਬਾਈਕਾਟ ਕਰਨਾ। ਤੇ ਉਹ ਚੋਣਾਂ ਦਾ ਜਿਹੜਾ ਬਾਈਕਾਟ ਹੋਇਆ, ਉਹ ਸਿਰਫ ਇੱਥੋਂ ਤੱਕ ਸੀਮਤ ਨਹੀਂ ਸੀ ਕਿ ਉਦੋਂ ਬੇਅੰਤੇ ਬੁੱਚੜ ਦੀ ਸਰਕਾਰ ਬਣ ਗਈ ਤੇ ਉਹਨੇ ਕੌਮ ਦੀ ਜਵਾਨੀ ਦਾ ਘਾਣ ਕੀਤਾ। ਇਹ ਗੱਲ ਸਹਿ ਦੀ ਨਹੀਂ, ਪਏ ਦੀ ਸੀ। ਬੇਸ਼ੱਕ ਉਸ ਵੇਲੇ ਜੇ ਜੁਝਾਰੂ ਧਿਰਾਂ ਇੱਕ ਸਿਆਸੀ ਫਰੰਟ ਬਣਾ ਕੇ ਚੋਣਾਂ ਲੜਦੀਆਂ ਤੇ ਪਹਿਲੀ ਗੱਲ ਆ ਕਿ ਬੇਅੰਤੇ ਬੁੱਚੜ ਵਰਗੇ ਪੰਜਾਬ ਦੇ ਮੁੱਖ ਮੰਤਰੀ ਨਹੀਂ ਸੀ ਬਣ ਸਕਦੇ। ਪੰਜਾਬ ਦੇ ਮੁੱਖ ਮੰਤਰੀ ਬਣ ਕੇ, ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਲੋਕਾਂ ਦੀ ਚੁਣੀ ਹੋਈ ਸਰਕਾਰ ਹਾਂ। ਤੇ ਦੂਜੀ ਗੱਲ ਜਿਹੜੀ ਹੈ ਕਿ ਜਦੋਂ ਜਾਂ ਤੇ ਜੇ ਇਲੈਕਸ਼ਨ ਦਾ ਬਾਈਕਾਟ ਕਰਨਾ ਤੇ ਇਸ ਤਰੀਕੇ ਦੇ ਨਾਲ ਹੋਵੇ ਜਿਵੇਂ ਮਣੀਪੁਰ ਦੇ ਵਿੱਚ ਉਹ ਕਰਦੇ ਆ ਕਿ ਕੋਈ ਵੀ ਉਹ ਲੀਡਰਾਂ ਨੂੰ ਵੀ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ ਵੀ ਅਸੀਂ ਵੋਟ ਇੱਕ ਵੀ ਪੈਣ ਨਹੀਂ ਦੇਣੀ। ਪਰ ਇੱਥੇ ਜਿਹੜਾ ਬਾਈਕਾਟ ਹੋਇਆ, ਜਿਵੇਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਆਪਣੀਆਂ ਤਕਰੀਰਾਂ ਦੇ ਵਿੱਚ ਕਿਹਾ ਕਿ ਜਿਹੜੇ ਬਾਈਕਾਟ ਕਰਵਾਉਣ ਵਾਲੇ ਆ, ਉਹ ਖੁਦ ਕਾਂਗਰਸ ਦੇ ਉਮੀਦਵਾਰਾਂ ਦੀਆਂ ਗੱਡੀਆਂ ਦੇ ਵਿੱਚ ਚੜ੍ਹੇ ਫਿਰਦੇ ਸੀ। ਇਹ ਇੰਨੀ ਵੱਡੀ ਜਿਹੜੀ ਹੈ ਇੱਕ ਕੌਮ ਦੀ ਬਦਕਿਸਮਤੀ ਹੈ ਕਿ ਸਾਡੀ ਕੌਮ ਦੀ ਜੁਝਾਰੂ ਧਿਰ ਦੇ ਵਿੱਚੋਂ ਕੁਝ ਧਿਰਾਂ ਨੇ ਪੰਜਾਬ ਦੇ ਵਿੱਚ ਬੇਅੰਤੇ ਬੁੱਚੜ ਦੀ ਸਰਕਾਰ ਬਣਾਉਣ ਦੇ ਵਿੱਚ ਸਹਾਇਕ ਰੋਲ ਅਦਾ ਕੀਤਾ। ਤੇ ਇਹ ਗੱਲ ਜਿਹੜੀ ਹੈ ਇੱਥੋਂ ਤੱਕ ਸੀਮਤ ਨਹੀਂ ਰਹੀ ਕਿ ਬੇਅੰਤੇ ਬੁੱਚੜ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਜਵਾਨੀ ਦਾ ਘਾਣ ਕੀਤਾ ਗਿਆ। ਜੁਝਾਰੂ ਸਿੰਘਾਂ ਨੂੰ ਪਨਾਹ ਦੇਣ ਵਾਲੇ ਘਰਾਂ ਦੇ ਵਿੱਚ ਨੌਜਵਾਨਾਂ, ਬੱਚਿਆਂ, ਬਜ਼ੁਰਗਾਂ ਨੂੰ ਚੁੱਕ ਕੇ ਉਹਨਾਂ ਦੀ ਕਤਲੇਆਮ ਕੀਤੀ ਗਈ। ਥਾਣਿਆਂ ਦੇ ਵਿੱਚ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ। ਤੇ ਗੱਲ ਸਿਰਫ ਇੱਥੋਂ ਤੱਕ ਸੀਮਤ ਨਹੀਂ ਸੀ, ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਸਿੱਖ ਕੌਮ ਦਾ ਖਾਲਿਸਤਾਨੀ ਧਿਰਾਂ ਦਾ ਇੱਕ ਸਿਆਸੀ ਫਰੰਟ ਕਾਇਮ ਕਰਕੇ ਉਹਨੂੰ ਸਥਾਪਿਤ ਕਰਨ ਦਾ ਇੱਕ ਮੌਕਾ ਸੀ, ਉਹ ਮੌਕਾ ਹੱਥੋਂ ਗਵਾ ਦਿੱਤਾ ਗਿਆ।
ਉਸ ਵੇਲੇ ਜਦੋਂ ਕੁਝ ਜੁਝਾਰੂ ਸਿੰਘਾਂ ਦੀ ਗਲਤੀ ਦੇ ਨਾਲ ਪੰਜਾਬ ਦੇ ਵਿੱਚ ਬੇਅੰਤੇ ਬੁੱਚੜ ਦੀ ਕਾਂਗਰਸ ਦੀ ਸਰਕਾਰ ਬਣੀ, ਉਸ ਵੇਲੇ ਪਹਿਲਾਂ ਦੇ ਹਾਲਾਤ ਇਹ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਚਿਮਟੇ ਨਾਲ ਛੂਹਣਾ ਕੋਈ ਪਸੰਦ ਨਹੀਂ ਸੀ ਕਰਦਾ, ਪਰ ਸਾਡੇ ਚੋਣ ਬਾਈਕਾਟ ਨੇ ਦੁਬਾਰਾ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਜੜ੍ਹਾਂ ਲਾ ਦਿੱਤੀਆਂ, ਉਹਨਾਂ ਦਾ ਫਿਰ ਲੋਕਾਂ ਦੇ ਵਿੱਚ ਆਧਾਰ ਕਾਇਮ ਕਰ ਦਿੱਤਾ ਤੇ ਅਜਿਹਾ ਆਧਾਰ ਕਾਇਮ ਕੀਤਾ, ਉਹਨਾਂ ਦਾ ਆਧਾਰ ਕਾਇਮ ਕਰ ਦਿੱਤਾ ਤੇ ਕੌਮ ਦੀਆਂ ਜੁਝਾਰੂ ਧਿਰਾਂ ਜਿਹੜੀਆਂ ਸੀ ਉਹਨਾਂ ਦਾ ਇੱਕ ਸਿਆਸੀ ਫਰੰਟ ਜਿਹੜਾ ਸੀ ਉਸ ਨੂੰ ਹਾਸ਼ੀਏ ਦੇ ਉੱਤੇ ਧੱਕ ਦਿੱਤਾ। ਤੇ ਬਾਅਦ ਦੇ ਵਿੱਚ ਜਿਸ ਵੇਲੇ ਦੁਬਾਰਾ ਬਾਦਲ ਵਰਗਿਆਂ ਦੀ ਗੱਦਾਰ ਜੁੰਡਲੀ ਜਿਹੜੀ ਆ ਉਹ ਕੌਮ ਦੇ ਸਿਰ ਤੇ ਬਿਠਾ ਦਿੱਤੀ ਗਈ, ਤੇ ਉਸ ਵੇਲੇ ਉਹਨਾਂ ਧਿਰਾਂ ਦੇ ਵੀਰ ਜਿਨ੍ਹਾਂ ਨੇ ਕਿਸੇ ਵੇਲੇ ਚੋਣਾਂ ਦਾ ਬਾਈਕਾਟ ਕਰਵਾਇਆ ਸੀ, ਅਸੀਂ ਵੇਖਿਆ ਕਿ ਬਾਅਦ ਦੇ ਵਿੱਚ ਉਹ ਚੋਣਾਂ ਲੜਦੇ ਵੀ ਰਹੇ ਤੇ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੁੰਦੀਆਂ ਰਹੀਆਂ, ਪਰ ਉਹ ਵੇਲਾ ਵਿਹਾ ਚੁੱਕੀ ਉਹ ਨੀਤੀ ਸੀ ਜਿਸ ਦੇ ਅਧੀਨ, ਕਿਉਂਕਿ ਜਦੋਂ ਮੌਕਾ ਸੀ ਉਸ ਵੇਲੇ ਉਹ ਇਲੈਕਸ਼ਨ ਨਹੀਂ ਲੜੀ ਗਈ, ਉਦੋਂ ਬਾਈਕਾਟ ਕੀਤਾ ਗਿਆ, ਪਰ ਜਦੋਂ ਉਹ ਮੌਕਾ ਲੰਘ ਗਿਆ ਤੇ ਉਦੋਂ ਜ਼ਮਾਨਤਾਂ ਜ਼ਬਤ ਕਰਵਾਉਣ ਦੇ ਲਈ ਉਹਨਾਂ ਨੇ ਚੋਣਾਂ ਲੜੀਆਂ। ਇਹ ਭਵਿੱਖਬਾਣੀਆਂ babagurbachansinghji manochahal ਨੇ ਉਸ ਸਮੇਂ ਦੇ ਵਿੱਚ ਕਰ ਦਿੱਤੀਆਂ ਸੀ ਕਿ ਜੇ ਤੁਸੀਂ ਚੋਣਾਂ ਦਾ ਬਾਈਕਾਟ ਕਰਨਾ ਤੇ ਤੁਸੀਂ ਅਸਲ ਵਿੱਚ ਦੁਸ਼ਮਣ ਨੂੰ ਤਾਕਤ ਦੇ ਕੇ ਜਿਹੜਾ ਕਿ ਆਪਣੀ ਕੌਮ ਦਾ ਘਾਣ ਕਰਵਾਉਣ ਦੇ ਉਹ ਦੋਸ਼ੀ ਹੋਵੋਗੇ। ਤੇ ਉਹ ਸਾਰਾ ਕੁਝ ਵਾਪਰਦਾ ਜਿਹੜਾ ਉਹ ਅਸੀਂ ਵੇਖਿਆ ਵੀ ਆ ਤੇ ਅਸੀਂ ਹੰਢਾਇਆ ਵੀ ਆ। ਤੇ ਬੜੀ ਮੰਦਭਾਗੀ ਗੱਲ ਇਹ ਹੈ ਕਿ ਉਹ ਧਿਰਾਂ, ਉਹ ਵੀਰ ਅਜੇ ਵੀ ਇਹ ਗੱਲ ਮੰਨਣ ਲਈ ਤਿਆਰ ਨਹੀਂ ਕਿ ਉਸ ਵੇਲੇ ਚੋਣ ਬਾਈਕਾਟ ਦਾ ਜਿਹੜਾ ਲਿਆ ਗਿਆ ਪੈਂਤੜਾ ਉਹ ਗਲਤ ਸੀ। ਅੱਜ ਵੀ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਚੋਣਾਂ ਲੜਦੇ ਆ, ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਲੜਦੇ ਆ, ਤੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਕਿ ਇਹ ਗਲਤ ਰਾਹ ਦੇ ਉੱਤੇ ਤੁਰ ਪਏ ਆ। ਪਰ ਇਹ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਇੱਕ ਆਧਾਰ ਆ ਲੋਕਾਂ ਦਾ, ਉਹ ਆਪਣੇ ਹੱਥੀਂ ਪਰੋਸ ਕੇ ਜੇ ਅਸੀਂ ਬਾਈਕਾਟ ਕਰਾਂਗੇ ਤੇ ਕੋਈ ਸਾਡੇ ਲੋਕ ਜਿਹੜੇ ਆ ਉਹ ਕਾਂਗਰਸ ਦੇ ਨਾਲ ਰਲ ਜਾਣਗੇ, ਕੋਈ ਆਮ ਆਦਮੀ ਪਾਰਟੀ ਨਾਲ ਚਲੇ ਜਾਣਗੇ, ਕੋਈ ਬਾਦਲ ਕਿਆਂ ਨਾਲ ਚਲੇ ਜਾਊਗਾ। ਇਹ ਸਾਰਾ ਕੁਝ ਹੋਇਆ, ਇਹ ਅਸੀਂ ਵੇਖਿਆ ਤੇ ਸਾਨੂੰ ਇਹਦੇ ਤੋਂ ਸਬਕ ਸਿੱਖਣ ਦੀ ਲੋੜ ਹੈ। ਤੇ ਵੱਡੀ ਗੱਲ ਜਿਹੜੀ ਹੈ ਕਿ ਉਹਨਾਂ ਮਹਾਨ ਜਰਨੈਲਾਂ, ਉਹਨਾਂ ਯੋਧਿਆਂ ਜੋ ਕੁਝ ਉਹਨਾਂ ਨੇ ਕਿਹਾ ਸੀ, ਉਹਨਾਂ ਦੀਆਂ ਗੱਲਾਂ ਨੂੰ ਯਾਦ ਕੀਤਾ ਜਾਵੇ, ਯਾਦ ਰੱਖਿਆ ਜਾਵੇ, ਕਿਉਂਕਿ ਉਹ ਮਹਾਨ ਜਰਨੈਲ ਇਸ ਗੱਲ ਨੂੰ ਸਮਝਦੇ ਸੀ ਕਿ ਇਕੱਲੇ ਹਥਿਆਰਾਂ ਦੇ ਜ਼ੋਰ ਅਸੀਂ ਨਹੀਂ ਜਿੱਤ ਸਕਦੇ, ਲੋਕ ਲਹਿਰ ਜਿਹੜੀ ਆ ਉਹ ਜਦੋਂ ਤੱਕ ਸਾਡੇ ਨਾਲ ਨਹੀਂ ਹੁੰਦੀ। ਮੈਨੂੰ ਯਾਦ ਆ ਜਿਸ ਵੇਲੇ ਬੜੈਲ ਜੇਲ੍ਹ ਦੇ ਵਿੱਚੋਂ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਸੁਰੰਗ ਪੁੱਟ ਕੇ ਫਰਾਰ ਹੋਏ ਤੇ ਜਦੋਂ ਇੱਕ ਵਾਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਅਸੀਂ ਜਦੋਂ ਜੇਲ੍ਹ ਦੇ ਵਿੱਚੋਂ ਫਰਾਰ ਹੋਏ ਤੇ ਅਸੀਂ ਦੋ ਤਿੰਨ ਘਰਾਂ ਦੇ ਵਿੱਚੋਂ ਜਦੋਂ ਅਸੀਂ ਗਏ ਤੇ ਸਾਨੂੰ ਇਹ ਸੁਣਨ ਨੂੰ ਮਿਲਿਆ, ਉਹਨਾਂ ਨੇ ਕਿਹਾ ਕਿ ਜਦੋਂ ਤੋਂ ਅਸੀਂ ਤੁਹਾਡੇ ਜੇਲ੍ਹ ਦੇ ਵਿੱਚੋਂ ਫਰਾਰ ਹੋਣ ਦੀ ਖਬਰ ਸੁਣੀ, ਉਸ ਦਿਨ ਤੋਂ ਅਸੀਂ ਘਰਾਂ ਦੇ ਬੂਹੇ ਖੁੱਲ੍ਹੇ ਰੱਖ ਕੇ ਸੌਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸਾਨੂੰ ਇਹ ਸੀਗਾ ਕਿ ਪਤਾ ਨਹੀਂ ਉਹਨਾਂ ਨੇ ਕਿਸ ਵੇਲੇ ਆ ਜਾਣਾ। ਇਹ ਇੱਕ ਜੁਝਾਰੂ ਲਹਿਰ, ਇੱਕ ਜੁਝਾਰੂ ਦਾ ਕਿਰਦਾਰ ਹੁੰਦਾ। ਅਸੀਂ ਪੁਰਾਤਨ ਸਮੇਂ ਦੇ ਵਿੱਚ ਪੜ੍ਹਦੇ ਹਾਂ, ਆਏ ਨੀ ਨਿਹੰਗ ਬੂਹੇ ਖੋਲ੍ਹਦੇ ਨਿਸੰਗ। ਇਹ ਸਾਡੀ ਕੌਮ ਦਾ ਜਿਹੜਾ ਇੱਕ ਜੁਝਾਰੂ ਦਾ ਜਿਹੜਾ ਕਿਰਦਾਰ ਹੋਣਾ ਚਾਹੀਦਾ ਹੈ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਹੋਰ ਜੁਝਾਰੂ ਸਿੰਘਾਂ ਨੇ ਇਸ ਕਿਰਦਾਰ ਨੂੰ ਬੁਲੰਦ ਕੀਤਾ। ਤੇ ਜਿਵੇਂ ਕਿ ਮੈਂ ਕਹਿਣਾ ਹੁੰਨਾ ਕਿ ਭਾਰਤੀ ਪੁਲਿਸ ਫੋਰਸਾਂ ਨੇ ਬੇਸ਼ੱਕ ਘਰਾਂ ਦੇ ਵਿੱਚੋਂ, ਬੰਕਰਾਂ ਦੇ ਵਿੱਚੋਂ ਜਮ੍ਹਾਂ ਕੀਤਾ ਹੋਇਆ ਅਸਲਾ ਬਰੂਦ ਉਹ ਬੰਕਰ ਤੋੜ ਕੇ ਬਰਾਮਦ ਕਰ ਲਿਆ, ਪਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵਰਗੇ ਯੋਧਿਆਂ ਦਾ ਸਤਿਕਾਰ ਜਿਨ੍ਹਾਂ ਮਨਾਂ ਦੇ ਵਿੱਚ, ਬੰਕਰਾਂ ਦੇ ਵਿੱਚ, ਮਜ਼ਬੂਤ ਬੰਕਰਾਂ ਦੇ ਵਿੱਚ ਸੰਭਾਲਿਆ ਪਿਆ, ਉਸ ਸਤਿਕਾਰ ਨੂੰ ਉਹਨਾਂ ਮਨਾਂ ਦੇ ਵਿੱਚੋਂ ਦੁਨੀਆ ਦੀ ਕੋਈ ਤਾਕਤ ਕਦੇ ਕੱਢ ਕੇ ਕਿਤੇ ਨਹੀਂ ਲਿਜਾ ਸਕਦੀ। ਅਸੀਂ ਉਹਨਾਂ ਯੋਧਿਆਂ ਤੋਂ ਪ੍ਰੇਰਣਾ ਲੈ ਕੇ ਇਹ ਸੰਘਰਸ਼ ਉਦੋਂ ਤੱਕ ਜਾਰੀ ਰੱਖਣਾ ਜਦੋਂ ਤੱਕ ਕੌਮੀ ਘਰ ਖਾਲਿਸਤਾਨ ਦੁਨੀਆ ਦੇ ਨਕਸ਼ੇ ਤੇ ਸਥਾਪਿਤ ਨਹੀਂ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।